328 ਪਾਵਨ ਸਰੂਪ ਜਿਨ੍ਹਾਂ ਦਾ ਇਲਜ਼ਾਮ ਲੱਗਦਾ ਕਿ ਕਥਿਤ ਤੌਰ ਦੇ ਉੱਤੇ ਗਾਇਬ ਹੋਏ ਨੇ, ਇਸ ਮਾਮਲੇ ਦੇ ਵਿੱਚ ਸਿੱਖ ਸਦਭਾਵਨਾ ਦਲ ਪੱਕਾ ਮੋਰਚਾ ਦੇ ਵੱਲੋਂ ਵੱਡੀ ਇਕੱਤਰਤਾ ਕੀਤੀ ਗਈ ਤੇ ਇਸ ਇਕੱਤਰਤਾ ਦੇ ਵਿੱਚ ਕੈਬਨਿਟ ਮੰਤਰੀ ਹਰਜੋਤ ਬੈਂਸ ਅਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਪਹੁੰਚੇ ਸਨ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ ਵੀ ਉੱਥੇ ਨਜ਼ਰ ਆਏ। ਮੋਰਚੇ ਨੇ ਸਪੀਕਰ ਤੇ ਮੰਤਰੀ ਜਿਹੜੇ ਸਾਹਿਬ ਨੇ ਉਹਨਾਂ ਨੂੰ ਮੰਗ ਪੱਤਰ ਸੌਂਪਿਆ ਗਿਆ। SGPC ਦੇ ਖਿਲਾਫ ਕੇਸ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਕਾਬਲੇ ਗੌਰ ਹੈ ਕਿ ਇਹ ਮਾਮਲਾ 2015 ਤੋਂ 2018 ਦੌਰਾਨ ਦਾ ਦੱਸਿਆ ਜਾਂਦਾ ਹੈ। ਇਲਜ਼ਾਮ ਇਹੀ ਨੇ ਕਿ SGPC ਦੇ ਪ੍ਰਕਾਸ਼ਨ ਵਿਭਾਗ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪ ਗਾਇਬ ਹੋ ਗਏ ਸਨ। ਮਾਮਲੇ ਦੀ ਜਾਂਚ ਦੇ ਲਈ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ। ਇਸ ਕਮੇਟੀ ਨੇ ਆਪਣੀ ਜਾਂਚ ਤੋਂ ਬਾਅਦ 23 ਅਗਸਤ 2020 ਨੂੰ SGPC ਨੂੰ ਇੱਕ ਵਿਸਥਾਰਿਤ ਰਿਪੋਰਟ ਸੌਂਪ ਦਿੱਤੀ ਸੀ। ਇਸ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਸਿੱਖ ਸਦਭਾਵਨਾ ਦਲ ਦੇ ਵੱਲੋਂ ਇਹ ਪੱਕਾ ਮੋਰਚਾ ਲਗਾਇਆ ਹੋਇਆ।
ਗੁਰੂ ਨਾਨਕ ਦੇ ਫਲਸਫੇ ਨੂੰ ਮੰਨਦਾ ਸੀ। ਇਸ ਫਲਸਫੇ ਦੇ ਵਿੱਚ ਕਿੰਨੀ ਛੇੜਛਾੜ ਕੀਤੀ ਜਾਵੇ ਓਨੀ ਥੋੜੀ ਹੈ, ਜਿੰਨਾ ਇਹਨੂੰ ਗੰਧਲਾ ਕੀਤਾ ਜਾਏ ਓਨਾ ਥੋੜਾ ਹੈ। ਇਸ ਲਈ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਜਿਹੜੇ, ਉਹ ਸਰੂਪ ਚੋਰੀ ਹੋਏ ਨਹੀਂ, ਉਹ ਚੋਰੀ ਕਰਵਾਏ ਗਏ ਨੇ। ਲੜਾਈ ਇਸ ਗੱਲ ਦੀ ਹੈ, ਉਹ ਸ਼ਹਿ ਸੁਭਾਅ ਨਹੀਂ ਹੋਇਆ ਕੁਛ। ਸਾਡੀ ਉਸ ਤਾਕਤ ਦਾ ਸੋਮਾ ਜਿੱਥੋਂ ਅਸੀਂ ਸ਼ਕਤੀ ਲੈਂਦੇ ਹਾਂ, ਹਰੀ ਸਿੰਘ ਨਲੂਆ ਦੁਬਾਰਾ ਨਾ ਪੈਦਾ ਹੋਏ, ਇਹਦੇ ਲਈ ਤੁਹਾਡੇ ਫਲਸਫੇ ਤੇ ਵਾਰ ਹੈ ਦੋਸਤੋ। ਔਰ ਇਸ ਲਈ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਦੇ ਫਲਸਫੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਆਂਚ ਨਹੀਂ ਆਉਣ ਦਿਆਂਗੇ, ਇਹਨੂੰ ਕਾਇਮ ਰੱਖਣਾ ਹੈ। ਇਹ ਸਾਡੀ ਸਭ।
ਰਾਜੀਵ ਸ਼ਰਮਾ ਸਾਡੇ ਸਹਿਯੋਗੀ ਸਾਡੇ ਨਾਲ ਫੋਨ ਲਾਈਨ ਤੇ ਨੇ ਅੰਮ੍ਰਿਤਸਰ ਤੋਂ। ਰਾਜੀਵ, ਥੋੜੇ ਮਾਮਲਾ ਸਮਝਾ ਦਿਓ। 328 ਸਰੂਪਾਂ ਦਾ ਮਾਮਲਾ ਇੱਕ ਲੰਬੇ ਟਾਈਮ ਤੋਂ ਚੱਲਿਆ ਆ ਰਿਹਾ ਹੈ। ਇਹ ਇਕੱਤਰਤਾ ਅੱਜ ਸੱਦੀ ਗਈ, ਕੀ ਕੁਝ ਇਸ ਦੇ ਵਿੱਚ ਹੋਇਆ?
ਦੇਖੋ ਗੌਰਵ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਹਰ ਕਿਸੇ ਲਈ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੇ 328 ਸਰੂਪ ਉਹ ਨੇ ਜੋ ਕਿ SGPC ਦੇ ਉੱਤੇ ਗੰਭੀਰ ਇਲਜ਼ਾਮ ਉਸ ਵੇਲੇ ਲੱਗੇ ਸੀ। ਇੱਕ ਸੁਪਰਵਾਈਜ਼ਰ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਇਹ ਜਿਹੜੇ ਸਰੂਪ ਨੇ ਉਹ ਸਾਨੂੰ ਫੋਨ ਦੇ ਉੱਤੇ ਜਿਹੜੇ ਅਧਿਕਾਰੀ ਨੇ ਜਾਂ SGPC member ਨੇ ਉਹ ਕਹਿ ਦਿੰਦੇ ਨੇ ਕਿ ਇਹ ਸਰੂਪ ਫਲਾਂ ਫਲਾਂ ਸ਼ਖਸ ਕੋਈ ਉੱਥੇ ਜਿਹੜਾ ਆ ਰਿਹਾ ਉਸ ਨੂੰ ਦੇ ਦਿੱਤੇ ਜਾਣ। ਹਾਲਾਂਕਿ ਇਸ ਨੂੰ ਲੈ ਕੇ ਬਾਅਦ ਦੇ ਵਿੱਚ SGPC ਦੇ ਵੱਲੋਂ ਵੱਡੇ ਪੱਧਰ ਤੇ ਜਾਂਚ ਵੀ ਕੀਤੀ ਗਈ ਸੀ ਔਰ ਇਹ ਵੀ ਮੈਂ ਯਾਦ ਕਰਵਾ ਰਿਹਾ ਕਿ ਉਸ ਵੇਲੇ ਦੇ ਜਿਹੜੇ ਮੁੱਖ ਸਕੱਤਰ ਸੀ ਡਾਕਟਰ ਰੂਪ ਸਿੰਘ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਅਸਤੀਫਾ ਵੀ ਦੇਣਾ ਪਿਆ ਸੀ। ਪਰ ਕਿਤੇ ਨਾ ਕਿਤੇ ਜਿਹੜੇ ਸਾਬਕਾ ਹਜ਼ੂਰੀ ਰਾਗੀ ਨੇ ਬਲਦੇਵ ਸਿੰਘ ਵਡਾਲਾ, ਉਹਨਾਂ ਵੱਲੋਂ ਉਦੋਂ ਤੋਂ ਹੀ ਜੋ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ ਹੈ ਹੈਰੀਟੇਜ ਸਟਰੀਟ, ਉੱਥੇ ਇੱਕ ਪੱਕਾ ਜਿਹੜਾ ਮੋਰਚਾ ਹੈ ਉਹ ਲਗਾਇਆ ਗਿਆ ਸਿੱਖ ਸਦਭਾਵਨਾ ਦਲ ਉਹਨਾਂ ਦੀ ਜਿਹੜੀ ਜਥੇਬੰਦੀ ਹੈ ਉਹਨਾਂ ਵੱਲੋਂ, ਔਰ ਸਮੇਂ-ਸਮੇਂ ਤੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਂ ਉੱਥੇ ਜਿਹੜਾ ਇਕੱਠ ਕਰਕੇ ਮੰਗ ਕੀਤੀ ਜਾਂਦੀ ਰਹੀ ਹੈ ਕਿ ਉਸ ਮਾਮਲੇ ਦੇ ਵਿੱਚ ਹਾਲੇ ਤੱਕ ਜਿਹੜਾ ਇਨਸਾਫ ਹੈ ਜਾਂ ਜਿਹੜੀ ਕਾਰਵਾਈ ਹੈ ਉਹ ਸਹੀ ਢੰਗ ਦੇ ਨਾਲ ਨਹੀਂ ਹੋਈ। ਤਾਂ ਅੱਜ ਇੱਕ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜੋ ਕਿ ਕਿਸਾਨ ਆਗੂ ਨੇ, ਇਸ ਤੋਂ ਇਲਾਵਾ ਬਲਦੇਵ ਸਿੰਘ ਸਿਰਸਾ ਜੋ ਦਿੱਲੀ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਹੋਇਆ ਸੀ ਉਸ ਦੇ ਵਿੱਚ ਵੀ ਭੂਮਿਕਾ ਨਿਭਾਉਂਦੇ ਰਹੇ ਨੇ, ਤਾਂ ਉਹਨਾਂ ਵੱਲੋਂ ਅੱਜ ਇੱਕ ਮਹਾ ਪੰਚਾਇਤ ਜਿਹੜੀ ਹੈ ਉਹ ਬੁਲਾਈ ਗਈ ਸੀ ਔਰ ਉਸੇ ਦੇ ਵਿੱਚ ਹੀ ਇੱਕ ਜਿਹੜੇ ਮੌਜੂਦਾ ਕੈਬਨਿਟ ਮੰਤਰੀ ਨੇ ਹਰਜੋਤ ਬੈਂਸ ਔਰ ਕੁਲਤਾਰ ਸੰਧਵਾਂ, ਤਾਂ ਉਹ ਉਸ ਮਹਾ ਪੰਚਾਇਤ ਦੇ ਵਿੱਚ ਪਹੁੰਚਦੇ ਨੇ।
ਜੀ
ਤਾਂ ਬਾਅਦ ਦੇ ਵਿੱਚ ਸਟੇਜ ਦੇ ਉੱਤੇ ਜਦੋਂ ਤਕਰੀਰਾਂ ਹੁੰਦੀਆਂ ਨੇ, ਇੱਕ ਮੰਗ ਪੱਤਰ ਸੌਂਪਿਆ ਜਾਂਦਾ ਹੈ, ਤਾਂ ਹੁਣ ਭਰੋਸਾ ਜ਼ਰੂਰ ਦਿੱਤਾ ਗਿਆ ਹੈ ਕੁਲਤਾਰ ਸੰਧਵਾਂ ਔਰ ਮੰਤਰੀ ਹਰਜੋਤ ਬੈਂਸ ਵੱਲੋਂ ਕਿ ਇਸ ਮਾਮਲੇ ਦੇ ਵਿੱਚ ਤੁਰੰਤ ਜਿਹੜੀ FIR ਹੈ ਉਹ ਦਰਜ ਕੀਤੀ ਜਾਏਗੀ। ਹੁਣ ਇੱਥੇ ਇਹ ਵੀ ਦੇਖਣਾ ਹੋਏਗਾ ਕਿ ਜਿਹੜੀ ਪਹਿਲਾਂ ਇੱਕ FIR ਜਿਹੜੀ ਦਰਜ ਹੈ ਉਹ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ, ਤਾਂ ਹੁਣ ਤੱਕ ਉਹਨੂੰ ਕਿਸ ਨਜ਼ਰੀਏ ਨਾਲ ਸਰਕਾਰ ਦੇਖੇਗੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ।
ਠੀਕ ਹੈ,
ਕੁੱਲ ਮਿਲਾ ਕੇ ਗੱਲ ਕਰੀਏ ਗੌਰਵ, ਤਾਂ SGPC ਔਰ ਪੰਜਾਬ ਸਰਕਾਰ ਇੱਕ ਵਾਰ ਮੁੜ ਤੋਂ ਆਮਣੇ ਸਾਹਮਣੇ ਜਿਹੜੀ ਇਸ ਮਾਮਲੇ ਨੂੰ ਲੈ ਕੇ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਜੀ
ਜੀ।
ਸ਼ੁਕਰੀਆ ਰਾਜੀਵ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। 328 ਪਾਵਨ ਸਰੂਪਾਂ ਦਾ ਜਿਹੜਾ ਮਾਮਲਾ ਹੈ ਲੰਬੇ ਟਾਈਮ ਤੋਂ ਚਰਚਾ ਦੇ ਵਿੱਚ ਰਿਹਾ ਹੈ ਤੇ ਇਸ ਨੂੰ ਲੈ ਕੇ ਇਕੱਤਰਤਾ ਸੱਦੀ ਗਈ।